ਸਤਿ ਸ੍ਰੀ ਅਕਾਲ ਮੇਰੇ ਵੀਰੋ, ਕੀ ਹਾਲ ਚਾਲ ਮੇਰੇ ਵੀਰਾਂ ਦਾ? ਲਓ ਜੀ, ਅੱਜ ਫੇਰ ਉਡਾ ਤੇ ਆ, ਬੱਦਲਵਾਈ ਹੋਈ ਆ ਤੇ ਮੌਸਮ ਤੇ ਠੀਕ ਠਾਕ ਜਿਹਾ, ਖਰਾਬ ਈ ਆ ਤੇ kabootar ਪਰ ਆਪਾਂ ਉਡਾਏ ਆ। kabootar ਤੇ ਸ਼ਾਹ ਜੀ ਉਡਾਉਣੇ ਈ ਪੈਣੇ ਆ। ਤੇ ਬਾਜ਼ੀਆਂ ਵੇਖਣੀਆਂ ਤੇ ਲਓ ਵੇਖੋ ਉੱਡਣ ਦੇ ਤੇ ਹਵਾ ਚੈੱਕ ਕਰੋ, ਇੱਧਰ ਵੇਖੋ ਬੈਠਣ ਦੇ ਤੇ ਮਾਹੌਲ ਚਾਲ ਬਣਿਆ ਪਿਆ ਪੂਰਾ। ਚੈੱਕ ਕਰੋ, ਕੋਈ ਬਹਿਣ ਡਿਆ, ਕੋਈ ਉੱਡਣ ਡਿਆ। ਬਸ ਇਹੋ ਸਿਲਸਿਲਾ ਕਾਰ ਰਹਿਣਾ ਅੱਜ। ਤੇ ਹੈ ਵੀ ਅੱਜ ਐਤਵਾਰ ਆ ਤੇ kabootar ਵੀ ਆਉਣਗੇ ਅੱਜ। ਬੜੀ ਪਾਕਿਸਤਾਨ ਬਾਜ਼ੀਆਂ ਉੱਡੀਆਂ ਅੱਜ ਤੇ ਆਪਾਂ ਵੀ ਉਡਾ ਤੇ ਆ। ਤੇ ਚਲੋ ਕਰਾਉਨੇ ਸ਼ੌਂਕ ਤੁਹਾਨੂੰ ਲਾਸਟ ਤੱਕ, ਕੀ ਬਣਦਾ ਕੀ ਨਹੀਂ ਬਣਦਾ। ਵੇਖ ਬਾਜ਼ੀਆਂ ਮਾਰਦਾ, ਵੇਖ ਬਾਜ਼ੀਆਂ ਮਾਰਦਾ। ਬਾਜ਼ੀਆਂ ਪੁੱਤ, ਬਾਜ਼ੀ ਵਾਲੇ ਦਿਨ ਮਾਰੀਂ, ਫੇਰ ਪਤਾ ਲੱਗੂਗਾ। ਏਦਾਂ ਤੇ ਬਾਜ਼ੀਆਂ ਵੱਜ ਈ ਜਾਂਦੀਆਂ। ਹਵਾ ਨਹੀਂ ਖੈਰ। ਲਓ ਜੀ, ਆਹ ਵੇਖੋ ਕਿੱਦਾਂ ਘਰਕ ਘਰਕ ਕੇ ਬਹਿ ਹੁੰਦਾ ਜੀ। ਚੈੱਕ ਕਰੋ ਮਾਹੌਲ ਚਾਲ। ਇੱਕ ਉਹ ਬੈਠਾ। ਲਓ ਜੀ ਮਿੱਤਰੋ, ਸਿਲਸਿਲਾ ਕਾਰ ਇਹ ਜੇ ਕਿ ਜਿਹੜੇ ਉਡਾਏ kabootar ਸਾਰੇ ਬਹਿ ਬੂਹ ਗਏ ਆ ਤੇ ਪੰਜ kabootar ਰਹਿ ਗਏ ਕਹਿੰਦੇ ਆਪਣੇ ਉੱਡਣ ਵਾਲੇ। ਪੰਜ kabootar ਉੱਡਣ ਡਏ ਜੀ। ਉਹ ਚੈੱਕ ਕਰ ਲਓ, ਮੌਸਮ ਸਾਫ਼ ਹੋਇਆ ਵਾ ਤੇ ਪਰ ਮੌਸਮ ਸਾਫ਼ ਆ ਤੇ ਹਵਾ ਪਰ ਚੱਲੀ ਜਾਂਦੀ ਆ। ਚੈੱਕ ਕਰੋ ਹਵਾ, ਹਵਾ ਚੈੱਕ ਕਰ ਲਓ, ਹਵਾ ਚੱਲੀ ਜਾਂਦੀ ਏ ਤੇ kabootar ਰਗੜਦੇ, ਜ਼ੋਰ ਮਾਰਦੇ ਵਾ, ਖਿੱਚੀ ਆਉਂਦੇ ਆਪਣੇ ਆਪ ਨੂੰ। ਹੁਣ ਹਵਾ ਦਾ ਜ਼ੋਰ ਆਪਦੇ ਚ ਚੱਲਦਾ ਵਾ ਤੇ ਕਬੂਤਰਾਂ ਦਾ ਆਪਦੇ ਚ ਚੱਲਦਾ। ਹੁਣ ਉਡਾਉਣੇ ਤੇ ਪੈਣੇ ਈ ਆ ਸ਼ਾਹ ਜੀ, ਉਡਾਉਣ ਤੋਂ ਬਿਨਾਂ ਤੇ ਕੋਈ ਗੱਲਬਾਤ ਨਹੀਂ ਹੈ। ਹਾਂਜੀ ਪਿਆਰਿਓ, ਉੱਤੇ ਬਹਿਣਾ ਜੇ ਸਾਡੇ। ਆਹ ਵੇਖੋ ਖੇਡਾਂ, ਵੇਖੋ ਖੇਡਾਂ, ਵੇਖੋ ਖੇਡਾਂ, ਵੇਖੋ ਨਜ਼ਾਰੇ। ਮਾਹੌਲ ਚਾਲ ਪੂਰਾ ਦਰੁਸਤ ਹੋਇਆ ਪਿਆ। ਲੈ ਸਬਜ਼ਾ ਮਾਰਦਾ ਕੱਛਾਂ ਹੀ ਆ। ਪੰਜ kabootar ਰਹਿ ਗਏ ਆਪਣੇ ਉੱਡਣ ਵਾਲੇ, ਤਿੰਨ ਆਹ ਆਉਂਦੇ ਆ, ਆਹ ਸਾਹਮਣੇ ਤਿੰਨ ਆਉਂਦੇ ਜੇ। ਹੋ ਜਾ, ਹੋ ਜਾ, ਹੋ ਜਾ, ਹੋ ਜਾ।
ਲਓ ਜੀ, ਆਹ ਫਿਰਦੇ ਦੋ, ਉਹ ਫਿਰਦੇ ਜੇ, ਇੱਕ ਆਹ ਫਿਰਦਾ ਜੇ, ਦੋ ਆਹ ਫਿਰਦੇ ਜੇ। ਇਹੋ ਸਿਲਸਿਲਾ ਕਾਰ ਅੱਜ। ਲਓ ਜੀ, ਦੋ kabootar ਹੋਰ ਬਹਿ ਗਏ ਆ ਕੇ, ਚੈੱਕ ਕਰੋ, ਆਹ ਬਹਿ ਗਏ ਜੇ ਉੱਪਰ ਫੱਟੀਆਂ ਤੇ। ਤੇ ਤਿੰਨ kabootar ਰਹਿ ਗਏ ਕਹਿੰਦੇ ਆਪਣੇ, ਚੈੱਕ ਕਰੋ, ਆਹ ਫਿਰਦੇ ਜੇ। ਆਹ ਹੁਣੇ ਕਾਲਾ ਬਹਿਣ ਨੂੰ ਫਿਰਦਾ ਸੀ ਚੀਨਾ, ਤੇ ਐ ਪੈਰ ਲਾਉਂਦਾ ਲਾਉਂਦਾ ਫੇਰ ਹੀ ਆਸਮਾਨ 'ਚ ਠੁੱਕ ਗਿਆ। ਆਹ ਚੈੱਕ ਕਰੋ ਫਿਰਦੇ, ਇੱਕ ਉਹ ਅੱਗੇ ਫਿਰਦਾ ਏ। ਅਗਲੇ ਦੇ ਤੁਹਾਨੂੰ ਰੰਗ ਚੈੱਕ ਕਰਾਉਣਾ, ਬੜੇ ਹੀ ਜ਼ਬਰਦਸਤ ਰੰਗ ਲਾਏ ਉਹਦੇ ਆਪਾਂ। ਆਹ ਹੁਣੇ ਬੈਠੇ ਦੋ। ਤੇ ਆਹ ਰੰਗ ਚੈੱਕ ਕਰੋ, ਦੋ ਆਹ ਫਿਰਦੇ। ਬਸ ਇਹੋ ਤਿੰਨ ਰਹਿ ਗਏ ਆਪਣੇ, ਬਾਕੀ ਹਲੇ ਕੱਢਣੇ ਸ਼ੁਰੂ ਕੀਤੇ ਆ। ਤੇ ਜਿਹੜੇ ਇਹੋ ਲਾਸਟ ਤੇ ਪੰਜ ਰਹਿ ਗਏ ਇਹ ਮੈਨੂੰ ਲੱਗਦਾ ਬਾਕੀ ਉਹਨਾਂ ਚੋਂ ਵੀ ਤਿਆਰ ਹੋ ਸਕਦੇ ਜਿਹੜੇ ਬਹਿ ਗਏ ਆ। ਹਲੇ kabootar ਹੋਰ 20-25 kabootar ਕੱਢਣ ਵਾਲੇ ਆ। ਇਹ ਤੇ ਹਲੇ ਜਿਹੜੇ ਨਹੀਂ ਗਿੱਜੇ ਸੀ ਗਿਝਾਉਣ ਨੇ ਇਹਨਾਂ ਨੂੰ, ਤੇ ਜਿਹੜੇ ਗਿੱਜੇ kabootar 20-25 ਉਹ ਹਲੇ ਕੱਢਣੇ ਸ਼ੁਰੂ ਕਰਾਂਗੇ, ਹਵਾ ਹੁਵਾ ਰੁਕਣਗੀਆਂ ਤੇ ਫਿਰ ਉਹਨਾਂ ਨੂੰ ਕੱਢਣੀ ਸ਼ੁਰੂ ਕਰਾਂਗੇ ਆਪਾਂ। 15 ਮਾਦੀਆਂ ਵਾ ਤੇ 10-15 ਨਰ ਆ, ਉਹ ਵੀ ਕੱਢਣੇ ਹਲੇ ਸ਼ੁਰੂ ਕਰਨੇ ਆਪਾਂ। ਮਾਦੀ ਹਲੇ ਕੋਈ ਨਹੀਂ ਕੱਢ ਰਿਹਾ। ਆਹ ਟੈਡੀ ਕਬੂਤਰੀ ਸਰੀ ਕੀਤੀ ਸੀ ਉਡਾਉਣ ਲਈ, ਐਰਕੀ ਫੜੀ ਸੀ ਅੱਸੂ 'ਚ, ਤੇ ਇਹ ਜਾ ਕੇ ਕਿਸੇ ਦੇ ਹੋਰ ਬਹਿ ਗਈ, ਕਿਸੇ ਦੇ ਘਰੇ, ਤੇ ਫਿਰ ਇਹਨੂੰ ਆਪਾਂ ਕੱਢਣਾ ਬੰਦ ਹੀ ਕਰਤਾ ਤੇ ਕੱਟ ਲਿਆ ਹੁਣ ਇਹਨੂੰ ਆਪਾਂ। ਮੈਂ ਕਿਹਾ ਚੱਲ ਬੱਚਿਆਂ ਬੁੱਚਿਆਂ ਤੇ ਪਾਵਾਂਗੇ, ਕੀ ਮਾਹੌਲ ਦੱਸਦੀ ਆ। ਜੋੜੀਆਂ ਜੱਗ ਥੋੜ੍ਹੀਆਂ, ਬਸ ਕਰੋ, ਬੱਚੇ ਨਹੀਂ ਕਢਾਉਣੇ ਹੋਰ। ਅੱਗੇ ਜ਼ਹਿਰ ਪਾਤਾਂ ਨਾਲ ਮਰਨ ਡਏ ਆ। ਤੁਸੀਂ ਤੇ ਕੱਢ ਕੱਢ ਲਾਈਨਾਂ ਲਾਈ ਜਾਂਦੇ, ਤੇ ਬਾਅਦ 'ਚ ਜ਼ਹਿਰ ਪਾਤਾਂ ਜਿਹੜੀਆਂ ਹੁੰਦੀਆਂ ਉਹ ਕਿੱਧਰ ਜਾਣੀਆਂ? ਐਵੇਂ ਫੁੱਦੂਆਂ ਵਾਂਗੂ ਤੁਰੇ ਫਿਰਦੇ ਰਹਿੰਦੇ ਜ਼ਹਿਰ ਪਾਤ ਕਢਾ ਕੇ। ਹਾਂਜੀ, ਇੱਕ ਨਾ ਇੱਕ kabootar ਹੁਣੇ ਜਮਾਂ ਹੀ ਜਾਲ ਦੇ ਨਾਲ ਬਿਲਕੁਲ ਲੱਗ ਹੀ ਚੱਲਾ ਸੀ, ਜਾਣੀ ਕਿ ਬਹਿ ਚੱਲਾ ਸੀ, ਤੇ ਫੇਰ ਉੱਚਾ ਹੋ ਗਿਆ। ਬੜੀ ਕਮਾਲ ਕਰਤੀ ਪੱਠੇ ਨੇ, ਬੜਾ ਹੀ ਜ਼ਬਰਦਸਤ ਪੱਠਾ ਤੇ ਸਬਜ਼ ਚੀਨਾ ਪੱਠਾ ਵਾ। ਉਹ ਚੈੱਕ ਕਰੋ ਉੱਡਣ ਡਿਆ, ਆ ਫਿਰਦਾ ਜੇ। ਇਹਨੇ ਕਮਾਲ ਹੀ ਕਰਤੀ ਐ, ਜਮਾਂ ਹੀ ਜਮਾਂ ਹੀ ਨਾਲ ਲਾ ਕੇ ਫੇਰ ਉੱਚਾ ਹੋ ਗਿਆ। ਇਹੋ ਜਿਹੇ ਕਰਦੇ ਹੁੰਦੇ ਬਾਜੀ 'ਚ ਐਂਡ, ਤੇ ਇਹੋ ਜਿਹੇ ਕਰਾਉਂਦੇ ਹੁੰਦੇ ਬਾਜੀ 'ਚ ਐਂਡ, ਜਿਹੜੇ ਜਮਾਂ ਨਾਲ ਲੱਗ ਲੱਗ ਕੇ ਮੁੜਨ। ਰੂਹ ਖੁਸ਼ ਕਰਤੀ ਪੱਠੇ ਨੇ, ਫੇਰ ਵੇਖੋ ਕਿੰਨਾ ਉੱਚਾ ਠੋਕ ਗਿਆ ਏ।
ਲਓ ਜੀ, ਆਹ ਇੱਕ ਲਾਸਟ ਤੇ ਬੈਠਾ ਜੇ, ਇੱਕ ਉਹ ਬੈਠਾ ਜੇ।